ਵਿੱਚ ਕਿ ਪ੍ਰੈਗਨੈਂਟ ਔਰਤਾਂ, ਕਿਉਂਕਿ ਸਰਕਾਰ ਦਾ ਜਿਹੜਾ ਮੁੱਖ ਉਦੇਸ਼ ਹੈ ਵੀ ਕੋਈ ਵੀ ਔਰਤ ਗਰਭਵਤੀ ਹੈ, ਉਸ ਦੀ ਜਿਹੜੀ ਮੌਤ ਨਾ ਹੋਵੇ ਔਰ ਬੱਚੇ ਦੀ ਮੌਤ ਨਾ ਹੋਵੇ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਪਿੰਡਾਂ ਦੇ ਵਿੱਚ ਜਾ ਕੇ ਉਸ ਜਗ੍ਹਾ ਤੇ ਜਿਹੜੇ ਲੋਕ ਸ਼ਹਿਰ ਤੱਕ ਨਹੀਂ ਪਹੁੰਚ ਸਕਦੇ ਜਾਂ ਜਿਨ੍ਹਾਂ ਨੂੰ ਪਹੁੰਚਣ 'ਚ ਦਿੱਕਤ ਆਉਂਦੀ ਹੈ, ਉਹਨਾਂ ਦੀ ਸਹੂਲਤ ਲਈ ਜਿਹੜਾ ਇਹ CAMP ਆਯੋਜਿਤ ਕੀਤਾ ਗਿਆ ਹੈ।
ਸਰ, ਕਿੰਨੇ ਦਿਨ ਚੱਲੇਗਾ ਸਰ ਇਹ CAMP?
ਇਹ CAMP ਅੱਜ ਇੱਕ ਦਿਨ ਹੀ ਇਹ CAMP ਚੱਲੇਗਾ, ਪਰ ਇਹਦੇ ਵਿੱਚ ਅੱਜ ਜਿੰਨੀਆਂ ਵੀ ਪ੍ਰੈਗਨੈਂਟ ਔਰਤਾਂ ਨੇ, ਜੇਕਰ ਕਿਸੇ ਦਾ ਕੋਈ ਟੀਕਾਕਰਨ ਰਹਿ ਜਾਂਦਾ ਹੈ ਜਾਂ CHECKUP ਰਹਿ ਜਾਂਦਾ ਹੈ ਜਾਂ ਉਹਦੇ ਕੋਈ ਟੈਸਟ ਨੇ ਜਿਹੜੇ ਕਿ ਉਹ ਸਿਵਲ ਹਸਪਤਾਲ ਜਾ ਕੇ ਨਹੀਂ ਕਰਾ ਸਕਦੇ, ਉਹ ਮੌਕੇ ਤੇ ਹੀ ਇੱਥੇ ਅੱਜ ਕੀਤੇ ਜਾ ਰਹੇ ਨੇ ਹਰ ਪ੍ਰਕਾਰ ਦੇ ਜਿਹੜੇ ਟੈਸਟ, ਔਰ ਉਹਨਾਂ ਨੂੰ ਗਾਈਡ ਵੀ ਕੀਤਾ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਗਰਭ ਦੇ ਦੌਰਾਨ ਪੋਸ਼ਣ ਜਿਹੜੀਆਂ ਖੁਰਾਕ ਲੈਣੀ ਹੈ ਔਰ ਜਿਹੜੀਆਂ ਦੁੱਧ ਪਿਲਾਉਂਦੀਆਂ ਮਾਵਾਂ ਨੇ, ਉਹਨਾਂ ਨੇ ਜਿਹੜਾ ਆਪਣੀ ਖੁਰਾਕ ਕਿਵੇਂ ਸੰਤੁਲਿਤ ਡਾਈਟ ਜਿਹੜੀ ਲੈਣੀ ਹੈ, ਔਰ CHECKUP ਦੇ ਨਾਲ ਨਾਲ ਇਹਨਾਂ ਨੂੰ ਜਿਹੜੀ ਰਿਫਰੈਸ਼ਮੈਂਟ ਵੀ ਸਰਕਾਰ ਵੱਲੋਂ ਜਿਹੜੀ ਦਿੱਤੀ ਜਾਂਦੀ ਹੈ। ਅੱਜ ਸਾਡੇ ਇੱਥੇ ਡਾਕਟਰ ਪੂਨਮ, ਜੋ ਕਿ ਸਾਡੇ ਔਰਤ ਰੋਗਾਂ ਦੇ ਮਾਹਰ ਨੇ, ਉਹ ਅੱਜ ਆਏ ਹੋਏ ਹਨ, ਉਹ ਸਾਰਾ CHECKUP ਕਰ ਰਹੇ ਨੇ। ਇਹਦੇ ਵਿੱਚ ਜਿਹੜਾ ਸਾਡਾ ਸਟਾਫ CHO, MPHW, male, female, LHV ਸਾਰੇ ਸਹਿਯੋਗ ਦੇ ਰਹੇ ਨੇ। ਇਸ ਤੋਂ ਇਲਾਵਾ ਇਹਨਾਂ ਔਰਤਾਂ ਨੂੰ, ਕਿਉਂਕਿ ਸਰਕਾਰ ਦਾ ਇੱਕ ਉਪਰਾਲਾ ਹੈ ਕਿ ਮਲੇਰੀਆ ਜਿਹੜਾ ਐਲੀਮੀਨੇਟ ਹੋਣ ਜਾ ਰਿਹਾ, ਇਸ ਕਰਕੇ ਗਰਭਵਤੀ ਔਰਤਾਂ ਦੇ ਮਲੇਰੀਏ ਦੇ ਟੈਸਟ ਵੀ ਫ੍ਰੀ ਕੀਤੇ ਜਾ ਰਹੇ ਨੇ।
ਸਰ, ਇਸ ਪਿੰਡ ਹਰ ਪਿੰਡ ਵਿੱਚ ਹੋ ਰਿਹਾ CAMP?
ਨਹੀਂ, ਇਹ ਸਰਕਾਰ ਵੱਲੋਂ ਇੱਕ ਟਾਰਗੇਟ ਮਿੱਥਿਆ ਜਾਂਦਾ ਹੈ। ਇੱਕ ਮਤਲਬ ਜਿਵੇਂ ਸਬ ਸੈਂਟਰ ਦੇ ਅਧੀਨ ਸਬ ਸੈਂਟਰ ਵਿੱਚ 6 ਤੋਂ 7 ਪਿੰਡ ਹੁੰਦੇ ਹਨ। ਇਹ ਅੱਜ ਜਿਹੜਾ CAMP ਹੈ, ਲਗਭਗ 22 ਤੋਂ 23 ਪਿੰਡਾਂ ਨੂੰ ਕਵਰ ਕਰਕੇ, ਜਿਹਦੇ ਵਿੱਚ ਸਬ ਸੈਂਟਰ ਅਲੀਕੇ, ਸਬ ਸੈਂਟਰ ਦੁਲਚੀਕੇ ਔਰ ਸਬ ਸੈਂਟਰ ਪੱਲਾ ਮੇਗਾ ਦੇ ਜਿਹੜੇ ਪਿੰਡ ਹੈ, ਉਹਨਾਂ ਦੇ ਮਰੀਜ਼ ਅੱਜ ਇੱਥੇ ਆ ਰਹੇ ਨੇ।